ਲੱਗੇ ਜੀ।
ਬਈ ਰਾਜੂ, ਇਹ ਚੂੜੀਆਂ ਵੇਚਣੀਆਂ ਆਉਣੀਆਂ।
ਗਲੀ ਦਾ ਜੀ ਹੁਣ ਇਹਨਾਂ ਨੂੰ ਪਤਾ ਹੀ ਹੈ ਕਿ ਨਹੀਂ ਹੁਣ ਜਿਹੜੇ ਆਪਾਂ ਸਰਕਾਰੀ ਇਲੈਕਸ਼ਨ ਲੱਗਦੀ ਆ। ਹਾਂਜੀ
ਫਿਰ ਉਹ ਤਾਂ ਫਿਰ ਬਕਰੀਦ ਵੇਲੇ ਤਾਂ ਦਿੱਕਤ ਆਊ
ਨਹੀਂ ਹੁੰਦਾ ਜੀ, ਅਸੀਂ ਬੈਠੇ ਹਾਂ ਜੀ, ਦਿੱਕਤ ਆਉਂਦੀ, ਅਸੀਂ ਵੇਚ ਕੇ ਆਉਂਦੇ ਹਾਂ ਇਸ ਸਾਲ, ਅਸੀਂ ਵੇਚ ਕੇ ਆਉਂਦੇ ਹਾਂ ਜੀ ਇਸ ਸਾਲ, ਆਈ ਸਾਲ ਵੇਚ ਕੇ ਆਉਂਦੇ ਹਾਂ ਜੀ।
ਆਊਗੀ ਯਾਰ।
ਇਹਦੀ ਖਾਤਰ ਹੀ ਰੱਖੇ ਸੀ ਮੈਂ ਦਸ ਬੱਕਰੇ, ਪਰ ਨੌ ਵੇਚ ਆਇਆ ਸੀਗਾ ਇੱਕ ਮੈਂ ਇਹਨੂੰ ਆਹ ਮੈਨੂੰ ਵਧੀਆ ਲੱਗਿਆ ਸਾਨੂੰ।
ਦੇਖ ਲੈ ਭਰਾ,
ਤੂੰ ਦੇਖ ਹੁਣ, ਕਹਿੰਦਾ ਦੇਖ ਲਓ ਭਰਾਵੋ।
ਨਹੀਂ ਤੈਂ ਵੇਚਣਾ, ਤੈਂ ਲੈਣਾ, ਮੈਂ ਤਾਂ ਲੈਣਾ ਨਹੀਂ।
ਮੈਂ ਤਾਂ ਲਾਤਾ ਵੀਹ ਹਜ਼ਾਰ ਰੁਪਇਆ।
ਅੱਜ ਨਹੀਂ ਆ।
ਜੀ, ਬੱਕਰਾ ਜੀ ਕਿਸੇ ਪਾਸੋਂ ਦੇਖ ਲਓ।
ਮਹੀਨੇ ਵੀ ਅੱਠ ਪਏ ਨੇ, ਬੱਕਰਾ ਦਾ ਦੇਖ ਲਿਆ, ਤੂੰ ਵੀ ਦੇਖ ਲਿਆ।
ਅੱਠ ਮਹੀਨਿਆਂ ਚੋਂ ਤੁਸੀਂ ਤੁਹਾਡੀ ਹਵਾ ਦਾ ਕਿੰਨੇ ਮਰਜ਼ੀ ਭਰਦੇ ਸੀ
ਇਹ ਕਿੱਥੇ ਰੱਖੂ ਅੱਠ ਮਹੀਨੇ? ਇਧਰੋਂ ਗਿਆ, ਉਧਰ ਗਿਆ,
ਫਿਰ ਹੁਣ ਉਹਦੀ ਤੁਹਾਡਾ ਹੋਇਆ ਜੀ।
ਸਾਡੇ ਤਾਂ ਅੱਠ ਮਹੀਨੇ ਜਿੱਥੇ ਸਾਡੇ ਤੋਂ ਅੱਠ ਦਿਨ ਨਹੀਂ ਰੱਖਿਆ
ਅੱਠ ਦਿਨ ਨਹੀਂ ਰੱਖਿਆ ਜਾਂਦਾ, ਵਪਾਰ ਖਤਮ ਹੋ ਜੂਦਾ। ਇਹ
ਪੈਸੇ ਲਾ ਲਾ ਕਿੱਥੇ ਰੱਖੀ ਜਾਵਾਂਗੇ?
ਪੂੰਜੀ ਪੂਰੀ ਕਰਨੀ ਹੈ।
ਇਹਦਾ ਘੁੰਮੀ ਜਾਊਗਾ ਜੀ, ਇਹ ਤਾਂ ਜਿੱਥੇ ਜਾਣਾ ਉੱਥੇ ਜਾਣਾ ਹੀ ਆ।
ਉਹੀ ਤਾਂ ਗੱਲ
ਸਾਡੇ ਵੀ ਦਾ ਦੇ ਦੇ
ਨਹੀਂ ਜੀ, ਨਹੀਂ ਬਣਦਾ।
ਪੰਜ ਸੌ ਬਰਾਬਰ
ਸਾਈ ਤੇਰੇ ਕੋਲ ਹੈ?
ਮੈਂ ਲੈ ਲੂੰ।
ਕਿਉਂ ਅੱਜ ਕੁਛ ਨਹੀਂ ਥੋੜਾ ਆ ਗਿਆ।
ਇੱਕ ਸੌਦਾ ਬਣਿਆ ਨੇਮ ਦਾ, ਗਾਹਕ ਹੀ ਨਹੀਂ ਹੈਗਾ ਮੰਡੀ 'ਚ, ਕੀ ਕਰਾਂਗੇ?
ਬਸ। ਗਾਹਕ ਦਾ ਟੱਕਰਾਂ ਮਾਰਦਾ ਫਿਰਦਾ, ਤੂੰ ਕਹਿੰਦਾ ਗਾਹਕ ਹੀ ਨਹੀਂ।
ਨਾ ਮੇਰੇ ਨਾਲ ਵੀ ਤਾਂ ਆਇਆ ਨਹੀਂ ਗਾ।
ਆ ਮੈਂ ਤੈਨੂੰ ਫੜ ਕੇ ਲਿਆਇਆ।
ਤੇ ਤੂੰ ਤਾਂ ਫੜਦੇ, ਮੈਂ ਤਾਂ ਬੈਠਾ ਦਿੱਤੇ ਆਰਾਮ ਨਾਲ ਗੱਲਾਂ ਕਰਕੇ।
ਆਰਾਮ ਨਾਲ ਗੱਲਾਂ ਕਰਦਾ ਤੂੰ।
ਬਾਈ ਛੋਟੇ ਭਾਈ, ਤੂੰ ਤੇਰੀ ਮਰਜ਼ੀ ਹੈ,
ਹਾਂਜੀ,
ਲੈ।
ਅਜੇ ਕੋਈ ਤਿੱਥ ਤਿਉਹਾਰ ਤਾਂ ਦੂਰ ਹੈ। ਲੈ ਫੜ,
ਅੱਜ ਮੈਂ ਕਿਹਾ ਖੱਸੀ ਬੱਕਰੇ ਦਾ ਵੀ ਸੌਦਾ ਕਰਕੇ ਦੇਖ ਲਈਏ।
ਦੱਸ ਦੋ ਜੀ, ਦੱਸ ਦੋ ਇਹਨਾਂ।
ਇੱਕੀ ਹਜ਼ਾਰ ਦਾ ਦੇਵੇਂਗਾ?
ਨਹੀਂ,
ਉਹ ਖੁੱਲ ਕੇ ਜੇ ਸੌਦਾ ਕਰਾਂ ਨਾ, ਇੱਕੀ ਦੇਵੇਂਗਾ, ਫਲਾਨਾ ਕਰੇਗਾ, ਦੋ ਚਾਰ ਸੌ ਨਾਲ ਜੇ ਤਾਂ ਇਧਰ ਨੂੰ।
ਉਹਦਾ ਖੁਦ ਛੱਬੀ ਛੱਬੀ ਸਤਾਈ ਹਜ਼ਾਰ ਦਾ ਹੀ ਲੱਗਿਆ ਹੋਇਆ ਜੀ, ਮੈਂ ਕਿਵੇਂ
ਉਹ ਯਾਰ ਤੇਰੇ ਤੂੰ ਤੂੰ ਤਾਂ ਕਹੇਂਗਾ ਚਾਲੀ ਲੱਗਿਆ ਹੋਇਆ।
ਚਾਲੀ ਚਾਲੀ ਲੱਗਿਆ ਸਮਝੋ ਤਾਂ ਬਸ ਚਾਲੀ ਲੱਗਿਆ।
ਹੈ ਪੈਂਤੀ ਹਜ਼ਾਰ ਤੋਂ ਘੱਟ ਦਿੰਦਾ ਨਹੀਂ ਹੈਗਾ
ਇਹਦੀ ਵੀਡੀਓ ਬਣਾ ਤਾਂ ਗੱਲ ਆ ਜੀ।
ਇਹ ਤੀਹ ਮੰਗੀ ਜਾਂਦੇ ਨੇ, ਕਹਿੰਦਾ ਛੱਬੀ ਸਤਾਈ ਲੱਗਿਆ ਹੋਇਆ।
ਵੀ ਕੌਣ ਕਹਿੰਦਾ ਮੰਗਿਆ ਜੀ? ਲਿਓ ਜੀ, ਕਿਹੜਾ ਕਹਿੰਦਾ ਤੁਸੀਂ ਮੰਗਿਆ ਗਿਆ? ਕਿਹੜੀ ਬਾਈ?
ਮੈਂ ਕਹਿੰਦਾ
ਛੋਟੇ ਭਾਈ, ਮੈਂ ਨਹੀਂ ਜਰਾਹੀ ਕਰਦਾ ਤੂੰ ਮੈਂ
ਨਹੀਂ ਨਹੀਂ, ਤੁਸੀਂ ਜਰਾਹੀ ਦੀ ਗੱਲ ਨਹੀਂ ਜੀ।
ਹਾਂ ਲੈ ਬੜਾ ਬੋਲ ਦੇ ਵਿੱਚ।
ਉਹ ਜਵੇਰ ਸੁਨਾਮ ਵਾਲਾ ਵਪਾਰੀ ਆਪ ਨੂੰ ਆਉਂਦਾ ਰਹਿੰਦਾ ਕਿਤੇ, ਉਰੇ ਬੁਲਾ ਲਓ ਉਹਨੂੰ, ਉਹਦੇ ਸਾਹਮਣੇ ਗੱਲ ਹੁੰਦੀ ਹੈ।
ਹੁਣ ਬੋਲਣਾ।
ਹੈਲੋ,
ਕਾਹਨੂੰ ਬੁਲਾ ਲਈ ਇੱਥੇ? ਕੋਈ ਇਹ ਸ਼ਰਤਾਂ ਲੱਗੀਆਂ ਹੋਈਆਂ ਨੇ, ਕਿਉਂ ਵੀ
ਹਾਂ ਹਾਂ,
ਇਸੇ ਦਾ ਵਿਊ ਕੱਟਣੇ ਨੇ।
ਜਿਹੜਾ ਪੁੱਗਦਾ ਦੇ ਨਹੀਂ ਨਾ ਦੇ,
ਨਾ ਵਿਊ ਤਾਂ ਮੇਜਰ ਨੇ ਕੱਟਣੇ
ਇੱਕ ਮਿੰਟ ਮੜਾ
ਕਮਲਾ ਹੋ ਗਿਆ
ਨੇ। ਜਿਹੜਾ ਮੇਜਰ ਤੇ ਇਹਨਾਂ ਲੋਗੋ ਇਹਨਾਂ ਦਾ ਨਾ, ਹਾਂ ਹਾਂ, ਉਹ ਹੋਰ ਕੋਈ ਕੱਟ ਨਹੀਂ ਸਕਦਾ ਨਾ।
ਕਮਲਾ ਦਾ ਨਹੀਂ ਜੀ, ਜਿਹੜਾ ਤੁਹਾਨੂੰ ਲੱਗਿਆ ਤੁਹਾਨੂੰ ਦੱਸਾਂਗੇ ਤੁਸੀਂ ਕਿਹੜਾ ਜੀ। ਹੁਣ ਪਹਿਲਾਂ ਲੈਣਾ ਤੁਹਾਨੂੰ ਸਤਾਈ, ਹੁਣ ਪਸ਼ੂ ਦੇ ਸੌ ਨੂੰ ਦਵਾਉਣੇ ਹੋ, ਇਸ ਤੋਂ
ਜਦੋਂ ਮੇਜ ਐ ਲਿਖਤੀ ਮੇਜਰ ਨੇ ਖਰੀਦੀ ਬੱਕਰੀ।
ਖੱਸੀ ਬੱਕਰੀ।
ਲੈਣੇ ਹੋਗੇ,
ਹੂੰ, ਮੇਜਰ ਆ ਇਹ।
ਮੈਜਰਾ, ਕੋਈ ਫਾਇਦਾ ਨਹੀਂ।
ਹਾਂਜੀ, ਨਹੀਂ ਫਾਇਦਾ ਦੇਖ ਲੈਂਦੇ ਆ ਅੱਜ ਪੰਗਾ ਪਵਾ ਕੇ।
ਫਾਇਦਾ ਨਹੀਂ ਹੈਗਾ ਜੀ। ਹਾਂ ਹਾਂ,
ਮੰਗਾ ਪੈ ਗਿਆ, ਤੂੰ ਕਢਾਉਣੀਆਂ ਔਖੀਆਂ ਜਿਹੜੀਆਂ ਪੈ ਤਾਂ ਜਾਣਗੀਆਂ, ਵੱਢਣੀਆਂ ਹੀ ਪੈਣਗੀਆਂ।
ਚੱਲ ਦੇਖੀ ਜਾਓ ਫਿਰ ਕੀ ਹੋ ਜਾਊਗਾ, ਫਿਰ ਤੋੜ ਦਾਂਗੇ ਕੰਧ 'ਚ ਮਾਰ ਕੇ। ਅੱਛਾ ਚੱਲ ਦੇਖ ਫਿਰ ਦੇਖ
ਹਾਂ, ਪਲਾਸ ਨਾਲ ਹੈਂ।
ਦੇਖ।
ਭਾਈ ਕਿੰਨੇ ਦਾ ਦੇਣਾ ਤੇ?
ਬਸ ਮੈਂ ਤਾਂ ਮੁਕਾਈ ਨਹੀਂ, ਮੈਂ ਤਾਂ ਪੈਂਤੀ ਹਜ਼ਾਰ ਰੁਪਏ ਦੀ ਘੱਟ ਦਿੰਦੇ ਨਹੀਂ, ਬਸ ਲਾਸਟ ਆ।
ਨੀਵੇਂ ਨੀਵੇਂ
ਬਸ ਨਹੀਂ ਨਹੀਂ ਵਰਗੀ ਲੈ ਲੈਤਾ ਹੈ ਬਸ
ਪੂਰਾ ਪੱਚੀ ਹਜ਼ਾਰ ਦਾ ਦੇਣਾ,
ਨਹੀਂ ਬਣਦਾ ਤਾਂ ਇਹ। ਇਹ ਤਾਂ ਮੈਂ ਇਹ ਤਾਂ ਮੈਂ
ਛੱਬੀ ਦਾ ਦੇਣਾ।
ਮੈਂ ਤਾਂ ਕੰਨ ਸੜਤਾ,
ਇਹ ਤਾਂ ਮੈਂ ਸੁਣੀ ਜਾਂਦਾ,
ਖੜਾ ਖੜਾ
ਮੈਂ ਤਾਂ ਹੁਣ ਕੰਨ ਸੜਤਾ,
ਮੈਂ ਤਾਂ ਸੁਣੀ ਜਾਂਦਾ, ਇਹ ਤਾਂ
ਐ ਕਰੀ, ਛੱਬੀ
ਮੈਂ
ਮੈਂ ਤਾਂ ਸੁਣੀ
ਹਜ਼ਾਰ ਦਾ ਦੇਣਾ,
ਮੈਂ ਤਾਂ ਹੁਣ ਕੰਨ ਸੜਤਾ।
ਜਾਂਦਾ, ਮੈਂ ਤਾਂ ਸੁਣੀ ਜਾਂਦਾ ਤਾਂ ਮੈਂ ਤਾਂ ਸੁਣੀ ਜਾਂਦਾ।
ਛੱਬੀ ਹਜ਼ਾਰ ਦਾ ਦੇਣਾ, ਅਠਾਈ ਹਜ਼ਾਰ ਦਾ ਦੇਣਾ, ਓ ਦੇਣਾ ਲੈ ਅਗਲਾ ਹੀ ਭੱਜ ਗਿਆ।
ਨਹੀਂ ਦੇਣਾ, ਨਹੀਂ ਦੇਣਾ ਤਾਂ ਇਹ ਲੱਗੀ ਜਾਂਦਾ ਗਾ। ਅਜੇ ਤਾਂ ਵੱਡੇ ਵੱਡੇ ਬਣ ਗਏ।
ਨਾ ਕਰ ਤਾਂ ਸਿੰਘਾਂ ਨੂੰ ਹੱਥ ਪਾ ਲਿਆ।
ਕੱਚੇ ਸਤਾ ਭੱਜ ਗਿਆ। ਆ ਪੈਰਾਂ ਦੀ ਮੈਂ ਮਿੱਟੀ ਛੱਡ ਕੇ ਪਿੱਛਾ ਹੋ ਗਿਆ ਨਾ ਮੰਦਰੀਓ। ਜੇ ਤੂੰ ਸ਼ਹਿਰ ਹੁੰਦਾ ਤੇਰਾ ਪੂੰਝਾ ਰੂ ਫੜ ਲੈਂਦਾ ਗੁੱਟਾ।
ਨਹੀਂ, ਆਪਣੇ ਲੱਗ- ਆਪਣੇ ਚੀਜ਼ ਦੇ ਲੱਗੀ ਜਾਂਦੇ ਨੇ ਜੀ, ਲੱਗੀ ਜਾਂਦੇ ਨੇ ਜੀ ਆਪਣੇ ਤਾਂ ਲੱਗੀ ਜਾਂਦੇ।
ਇਹ ਲਿਆ ਦੇ ਰੁਪਈਏ, ਤੂੰ ਕੱਚਾ ਹੈ, ਤੇਰੇ ਹੱਕ 'ਚ ਤੀ ਮੈਂ ਹੁਣ ਵੇਚ ਲਈ।
ਹੁਣ
ਅਠਾਈ ਹਜ਼ਾਰ ਤੂੰ ਲਵਾ ਜਿਹੜਾ ਲਵਾਉਂਦਾ।
ਹਾਂ, ਇਹ ਤਾਂ ਲੱਗੀ, ਇਹ ਤਾਂ ਜੀ ਘਰੇ ਲੈ ਜਾਂਗੇ ਆਪਣੇ, ਕਿਹੜਾ ਕਿ ਲੱਖ ਰੁਪਏ ਦਾ ਹੋਊਗਾ ਜੀ।
ਉਹ ਛੱਡ ਪਰੇ, ਮੈਂ ਰੋਜ਼ ਦਾ ਪਵਾ
ਇਹ ਤੁੰਗ ਵਾਲੀ ਦੇ ਜਾਊਗਾ ਹੁਣ ਇਹ।
ਹੁਣ ਨਹੀਂ ਜਾਂਦਾ, ਹੁਣ ਤਾਂ ਇਹ ਮਲੇਰਕੋਟਲੇ ਤੇ ਜਾਊ ਸਿੱਧਾ, ਹੁਣ ਨਹੀਂ ਆਉਂਦਾ ਇਹ ਮੰਡੀਆਂ ਦੇ ਬਾਰੇ।
ਨਾ ਨਾ ਤੈਂ ਦੱਸ ਪਹਿਲਾਂ ਤਾਂ, ਇਹ ਕਿਹੜੀ ਨਸਲ ਦਾ ਬੱਚਾ ਹੈਗਾ?
ਹੁਣ ਤਾਂ ਇਹ ਬਾਈ ਨਸਲਾਂ ਨੂੰ ਸਾਨੂੰ।
ਹੁਣ ਦੱਸ ਇਹ ਕਿੰਨੇ ਮੰਗ ਰਹੇ ਤੂੰ ਇਹਦੇ?
ਇਹਦਾ ਬਾਈ ਚਾਲੀ ਹਜ਼ਾਰ ਰੁਪਇਆ ਮੰਗਿਆ ਸੀਗਾ।
ਇਹਦੀ ਹਾਈਟ ਕਿੰਨੀ ਹੈਗੀ?
ਹਾਈਟ ਬਾਈ ਦੀ ਤਰਤਾਲੀ ਚੁਤਾਲੀ ਹਾਈਟ ਹੈਗੀ ਹੈਗੀ।
ਬੱਕਰਾ ਹੈਗਾ ਇਹ?
ਬੱਕਰਾ ਜੀ, ਖੱਸੀ ਇਹ।
ਕਹਿ ਦਿੰਦਾ ਹੈਗਾ?
ਇਹ ਜੀ ਛੇ ਦੰਦ ਹੋ ਗਏ ਜੀ। ਅੱਠ ਦੰਦ ਵਾਲੇ ਕੱਢ ਰਿਹਾ ਹੈਗਾ।
ਕੰਨਾਂ ਦੀ ਹਾਈਟ, ਕੰਨਾਂ ਦੀ ਲੰਬਾਈ ਕਿੰਨੀ ਇਹਨਾਂ ਦੀ?
ਕੰਨਾਂ ਦੀ ਤਾਂ ਨਹੀਂ ਮਿਲੀ ਹੈਗੀ ਜੀ।
ਡੇਢ ਗਿੱਠੇ ਕਿ ਸਿੱਧੀ ਸਾਹਿਬ ਆ, ਡੇਢ ਗਿੱਠਾ ਬਈ, ਡੇਢ ਗਿੱਠ ਦਾ ਇਹ ਪਤਾਤਰੂ। ਹੁਣ ਤੁਸੀਂ ਇਹਦੇ ਕਿੰਨੇ ਮੰਗ ਰਹੇ ਤੇ? ਚਾਲੀ
ਚਾਲੀ ਮੰਗਿਆ ਸੀ, ਲਾਸਟ ਪੈਂਤੀ ਹਜ਼ਾਰ ਕਰਤਾ ਸੀ ਇਹਨਾਂ ਨੇ।
ਲਾਸਟ ਪੈਂਤੀ ਹਜ਼ਾਰ ਰੁਪਏ।
ਹਾਂਜੀ
ਨਸਲ ਇਹਦੀ ਬੀਟਲ ਪਿਓਰ ਹਨਾ?
ਹਾਂਜੀ, ਬੀਟਲ ਹੈ ਜੀ।
ਇਹ ਸਿੰਗਾਂ ਸੁੰਗਾਂ ਦੀ ਕੁਆਲਿਟੀ ਵਧੀਆ ਇਹਦੀ?
ਸਿੰਗਾ ਸੁੰਗਾ ਦੀ ਪੂਰੀ ਵਧੀਆ ਕੁਆਲਿਟੀ ਹੈ ਜੀ।
ਅੱਛਾ, ਇਹ ਤੋਂ ਪਹਿਲਾਂ ਇਹਦੇ ਗਾਹਕ ਕਿੰਨਾ ਕੁ ਪੈ ਗਿਆ?
ਗਾਹਕ ਜੀ ਬਥੇਰੇ ਗਾਹਕ ਪਏ ਨੇ ਜੀ, ਬਸ ਇੰਨੇ ਹੀ ਲਾਈ ਜਾਂਦੇ ਨੇ ਸਤਾਈ ਅਠਾਈ ਸਤਾਈ ਅਠਾਈ, ਪਰ ਕਿਸੇ ਦੇ ਜਿਹਦੇ ਕਰਮਾਂ 'ਚ ਉਹੀ ਲੈ ਕੇ ਜਾਊਗਾ ਜੀ ਇਹਨੂੰ।
ਅੱਛਾ, ਕਰਮਾਂ ਦੇ ਖੇਲਣ ਇਹ ਤਾਂ ਹੈ।
ਹਾਂ,
ਮੰਗ ਕਿੰਨੇ ਰਿਹਾ ਤੂੰ?
ਮੰਗਿਆ ਤਾਂ ਚਾਲੀ ਸੀਗਾ ਜੀ, ਲਾਸਟ ਪੈਂਤੀ ਹਜ਼ਾਰ ਕਰਦੇ।
ਹੁਣ ਕਿਹੜਾ ਪਿੰਡ, ਕਿਹੜਾ ਆਪਣਾ?
ਪਿੰਡ ਸਤੌਜ ਆ ਜੀ, ਭਗਵੰਤ ਮਾਨ ਦਾ ਪਿੰਡ।
ਭਗਵੰਤ ਮਾਨ ਦੇ ਪਿੰਡੋਂ ਆਇਆ ਬਈ। ਲੈ ਆਹ ਤਾਂ ਲੈ ਨਵਾਂ ਕੰਟੈਕਟ ਹੈ, ਭਗਵੰਤ ਮਾਨ ਦੇ ਆਇਆ ਪਿੰਡ।
ਹਾਂਜੀ,
ਹਾਂ, ਤੁਹਾਡਾ ਕੰਟੈਕਟ ਨੰਬਰ ਕੋਈ?
ਮੇਰਾ ਜੀ ਬਿਆਸੀ ਛੇ ਸੌ ਅੜਤਾਲੀ ਇਕਾਨਵੇਂ ਨੌ ਸੌ ਤੇਈ, ਬਿਆਸੀ ਛੇ ਸੌ ਅੜਤਾਲੀ ਇਕਾਨਵੇਂ ਨੌ ਸੌ ਤੀਹ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ। ਹੁਣ ਤੁਹਾਡੇ ਕੋਲ ਇਕੱਲਾ ਇਹੀ ਹੈ ਕਿ ਹੋਰ ਵੀ ਲਿਆਓ?
ਨਾ ਜੀ, ਹੋਰ ਬਥੇਰੇ ਨੇ ਜੀ ਘਰੇ, ਬੱਕਰੇ ਭੇਡਾਂ ਸਭ ਕੁਝ ਹੈ ਜੀ ਆਪਣੇ ਕੋਲ, ਬੱਕਰੀਆਂ ਮੈਸਾਂ ਗਾਈਆਂ ਸਭ ਕੁਝ ਹੈ ਜੀ।
ਬੱਕਰੀਆਂ ਵੀ, ਭੇਡਾਂ ਵੀ, ਠੀਕ ਠੀਕ ਹੈ। ਹੁਣ ਤੂੰ ਇਹਨੂੰ ਕਿਹੜੀ ਮੰਡੀ ਤੇ ਲੈ ਕੇ ਆਏਗਾ?
ਹੁਣ ਤਾਂ ਇਹ ਘਰੇ ਰਹੂਗਾ ਜੀ, ਹੁਣ ਨਹੀਂ ਮੰਡੀ ਤੇ ਜਾਂਦਾ ਇਹ। ਇਹ ਤਾਂ ਬਸ ਇੱਕ ਊਂ ਲੈ ਆਏ ਸੀ ਸ਼ੌਂਕ ਵੱਲੋਂ, ਬਸ ਵੀ ਗੇੜਾ ਦੇ ਆਵਾਂਗੇ ਨਾਲੇ।
ਹੁਣ ਮੰਡ- ਸ਼ੌਂਕ ਵੱਲੋਂ ਬਸ ਛੱਡਣਾ ਅੱਜ ਲੈ ਕੇ ਜਾਊਂਗਾ ਘਰੇ ਨੂੰ।
ਹਾਂ, ਬਸ ਘਰੇ ਲੈ ਜਾਂਗੇ ਜੀ।
ਲਓ ਬਾਈ ਜੀ, ਵੀਡੀਓ ਚੰਗੀ ਲੱਗਦਾ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੇਸਬੁੱਕ ਤੇ ਕਰ ਲਓ ਫੋਲੋ, ਤੇ ਬਾਈ ਦਾ ਕੰਟੈਕਟ ਨੰਬਰ ਮੈਂ ਸਕਰੀਨ ਤੇ ਦਿੱਤਾ ਜਾਊਗਾ, ਉਹ ਤੇ ਕੰਟੈਕਟ ਕਰ ਲਿਓ। ਭਗਵੰਤ ਮਾਨ ਦੇ ਪਿੰਡੋਂ ਆਇਆਗਾ, ਲਾਹਣਤਾਂ ਬਣਿਆ ਲਾਹਣਤਾਂ ਪਾਇਓ, ਕਮੈਂਟ ਕਰਨਾ ਹੈ ਕਮੈਂਟ ਕਰਿਓ।
ਹਾਂ, ਸਹੀ ਗੱਲ ਹੈ ਜੀ।
ਠੀਕ ਹੈ ਬਾਈ ਜੀ, ਓਕੇ ਬਾਈ।
ਠੀਕ।